ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਭਾਈ ਗੁਰਜੀਤ ਸਿੰਘ ਜੌਹਲ ਜੀ ਨੇ ਆਪ ਜੀ ਨੂੰ ਦੱਸਿਆ ਕਿ ਅੱਜ ਕਾਲਾ ਸੰਘਿਆ ਨਗਰ ਵੱਲੋਂ ਉਹਨਾਂ ਦੇ ਨਗਰ ਦੇ ਵਿੱਚ ਜਿਹੜਾ ਅਸਥਾਨ ਹੈ ਬਾਬਾ ਕਾਹਨ ਦਾਸ ਜੀ, ਉਹਨਾਂ ਦੀ ਯਾਦ ਦੇ ਵਿੱਚ ਪਰਸੋਂ ਰੋਜ਼ ਤੋਂ ਸਾਰੇ ਨਗਰ ਨੇ ਤੇ ਇਲਾਕਾ ਨਿਵਾਸੀਆਂ ਨੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਸਨ। ਕਲਗੀਧਰ ਸੱਚੇ ਪਾਤਸ਼ਾਹ ਵੀ ਕਹਿੰਦੇ, ਸੰਤ ਸਮੂਹ ਅਨੇਕ ਮਤੀ ਕੇ। ਸੰਤ ਮਹਾਤਮਾ ਬਹੁਤ ਤਰ੍ਹਾਂ ਦੇ ਨੇ। ਕਈ ਵਾਰੀ ਸੰਤ ਦੇ ਉੱਪਰ, ਸਾਧੂਆਂ ਦੇ ਉੱਪਰ ਉਂਗਲਾਂ ਵੀ ਚੁੱਕੀਆਂ ਜਾਂਦੀਆਂ ਨੇ, ਪਰ ਜਦੋਂ ਪੰਥ ਬਣਦਾ ਨਾ, ਪੰਥ ਇੱਕ ਗੁਲਦਸਤਾ ਹੈ। ਇਹਦੇ ਵਿੱਚ ਟਕਸਾਲਾਂ ਨੇ, ਇਹਦੇ ਵਿੱਚ ਸੰਪਰਦਾਵਾਂ ਨੇ, ਇਹਦੇ ਵਿੱਚ ਸਾਧ ਸੰਗਤ ਜੀ ਉਦਾਸੀ ਨੇ, ਇਹਦੇ ਵਿੱਚ ਨਿਰਮਲੇ ਨੇ, ਇਹਦੇ ਵਿੱਚ ਸੇਵਾ ਪੰਥੀ ਨੇ, ਇਹਦੇ ਵਿੱਚ ਕਬੀਰ ਪੰਥੀ ਨੇ। ਇਹ ਸਾਰਾ ਕੁਝ ਕਰਕੇ ਪੰਥ ਜਿਹੜਾ ਉਹ ਬਣਦਾ। ਕਲਗੀਧਰ ਪਾਤਸ਼ਾਹ ਨੇ ਜਿਹੜੇ ਦਿਨ ਆਉਣੇ ਆ ਨਾ, ਹੁਣ ਆ ਰਹੇ ਦਸੰਬਰ ਦੇ, ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਜਿੱਥੇ ਕਲਗੀਧਰ ਸੱਚੇ ਪਾਤਸ਼ਾਹ ਨੇ ਗੁਰੂ ਤੇਗ ਬਹਾਦਰ ਦੇ ਸੀਸ ਦਾ ਸੰਸਕਾਰ ਕੀਤਾ, ਉਸ ਅਸਥਾਨ ਤੇ ਵੀ ਇੱਕ ਉਦਾਸੀ ਸਾਧੂ, ਨਿਰਮਲੇ ਸਾਧੂ ਨੂੰ ਕਿਹਾ ਸੀ ਕਿ ਇਸ ਜਗ੍ਹਾ ਦੇ ਉੱਪਰ ਦੀਵਾ ਜਿਹੜਾ ਜਗਦਾ ਰਵੇ। ਸੋ ਸਾਧ ਸੰਗਤ, ਇਸ ਕਰਕੇ ਸੰਤ ਬਾਬਾ ਕਾਹਨ ਦਾਸ ਜੀ, ਜੋ ਕਾਲੇ ਸੰਘਿਆਂ ਵਿਖੇ ਅਸਥਾਨ ਹੈ, ਜੋ ਕਿ ਮਾਲਵੇ ਵੱਲੋਂ ਆਣ ਕੇ ਇੱਥੇ ਬੈਠੇ ਸਨ, ਸੰਗਰੂਰ ਵੱਲੋਂ, ਮੋਗੇ ਵੱਲੋਂ ਆਣ ਕੇ ਕਾਲੇ ਸੰਘਿਆਂ ਦੀ ਧਰਤੀ ਦੇ ਉੱਪਰ ਬੈਠੇ ਸਨ। ਗੁਰਦੁਆਰਾ ਬਹੁਤ ਵੱਡਾ ਸੁਭਾਏਮਾਨ ਹੈ, ਉੱਥੇ ਮੱਸਿਆ ਦਾ ਦਿਹਾੜਾ ਲੱਗਦਾ ਹੈ, ਗੁਰਮਤਿ ਸਮਾਗਮ ਹੁੰਦੇ ਨੇ। 6 ਦਸੰਬਰ ਨੂੰ ਉੱਥੇ ਜਿਹੜੀ ਬਰਸੀ ਮਨਾਈ ਜਾਂਦੀ ਹੈ। ਸੋ ਇਹਨਾਂ ਕਾਲੇ ਸੰਘਿਆਂ ਦੀ ਨਗਰ ਨੇ ਸਲਾਹ ਕਰਕੇ ਤੇ ਇਹਨਾਂ ਨੇ ਵੀ ਜਿਹੜਾ ਹੈ ਅੱਜ ਪਹਿਲਾ ਪ੍ਰੋਗਰਾਮ ਗੁਰੂ ਨਾਨਕ ਸਿੱਖ ਗੁਰਦੁਆਰਾ ਸੈਜਲੀ ਸਟਰੀਟ ਵਿਖੇ ਜਿਹੜਾ ਬਾਬਾ ਕਾਹਨ ਦਾਸ ਦੀ ਯਾਦ ਦੇ ਵਿੱਚ ਰੱਖਿਆ ਹੈ, ਕਿਉਂਕਿ ਇਹਨਾਂ ਦੇ ਨਗਰ ਦੇ ਵਿੱਚ ਉਹ ਆਣ ਕੇ ਬੈਠੇ ਸਨ ਤੇ ਉਹ ਇਦਾਂ ਦੇ ਸਾਧੂ ਫਕੀਰ ਸਨ। ਇਹਨਾਂ ਦੇ ਵੱਡੇ ਵਡੇਰੇ ਦੱਸਦੇ ਨੇ ਇਹਨਾਂ ਨੂੰ ਕਿ ਜਿਵੇਂ, ਕਿਉਂਕਿ ਉਹ ਸਾਰਾ ਮੈਰਾ ਹੈ, ਰੇਤਲਾ ਇਲਾਕਾ, ਤੁਸੀਂ ਉਸ ਇਲਾਕੇ ਤੋਂ, ਉੱਥੇ ਆਲੂ ਉਲੂ ਬਹੁਤ ਹੁੰਦੇ, ਤੁਸੀਂ ਦੇਖਿਆ। ਤੇ ਕਿਸੇ ਨੇ ਮੈਰੇ ਦੇ ਵਿੱਚ ਵੇਖਿਆ ਤੇ ਬਾਬੇ ਕਾਹਨ ਦਾਸ ਦਾ ਸਰੀਰ ਖਿੱਲਰਿਆ ਪਿਆ, ਬਾਹਾਂ ਕਿਤੇ ਪਈਆਂ, ਲੱਤਾਂ ਕਿਤੇ ਪਈਆਂ, ਸਿਰ ਕਿਤੇ ਪਿਆ, ਧੜ ਕਿਤੇ ਪਿਆ। ਤੇ ਕਿਸੇ ਨੇ ਆਣ ਕੇ ਰੌਲਾ ਪਾ ਤਾ ਪਿੰਡ ਦੇ ਵਿੱਚ ਵੀ ਉਹ ਬਾਬੇ ਨੂੰ, ਕਾਹਨ ਦਾਸ ਨੂੰ ਕੋਈ ਵੱਢ ਕੇ ਸੁੱਟ ਗਿਆ, ਉਹਦਾ ਕਤਲ ਕਰ ਗਿਆ। ਤੇ ਪਿੰਡ ਵਾਲੇ ਜਦੋਂ ਇਕੱਠੇ ਹੋ ਕੇ ਵੇਖਣ ਗਏ ਤੇ ਬਾਬਾ ਅੱਗੋਂ ਊਠ ਤੇ ਚੜ੍ਹਿਆ ਆਵੇ। ਇਹ ਸਾਧੂਆਂ ਫਕੀਰਾਂ ਦੀ ਜਿਹੜੀ ਆ ਨਾ ਰਮਜ਼ਾਂ ਹੁੰਦੀਆਂ ਨੇ ਉਹਨਾਂ ਦੀਆਂ। ਇਸ ਕਰਕੇ ਜਿਹੜੇ ਸੰਤ ਨੇ, ਜਿਹੜੇ ਸਾਧੂ ਨੇ, ਇਹਨਾਂ ਦੀ ਬਹੁਤ ਬੰਦਗੀ ਭਗਤੀ ਹੁੰਦੀ ਆ। ਵੱਖ-ਵੱਖ ਫਿਰਕਿਆਂ ਦੇ ਵੱਖ-ਵੱਖ ਤਰ੍ਹਾਂ ਦੇ ਸਾਧੂ ਹੁੰਦੇ ਨੇ। ਸੋ ਇਹ ਇੱਕ ਬੜੇ ਸਾਦੇ ਤਰੀਕੇ ਦਾ ਜੀਵਨ ਜੀਣ ਵਾਲੇ ਸਾਧੂ ਸਨ। ਸੋ ਇਹਨਾਂ ਨੇ ਕਾਲੇ ਸੰਘਿਆਂ ਦੇ ਵਿੱਚ ਉਹਨਾਂ ਦਾ ਨਗਰ ਨੇ ਜਿਹੜਾ ਅਸਥਾਨ ਬਣਾਇਆ, ਜਿਸ ਤੋਂ ਜਿਵੇਂ ਗੱਲ ਕੀਤੀ ਭਾਈ ਗੁਰਜੀਤ ਸਿੰਘ ਜੌਹਲ ਨੇ, ਕਬੱਡੀ ਦੇ ਵਿੱਚ ਬੜਾ ਨਾਂ ਕਾਲੇ ਸੰਘਿਆਂ ਦਾ, ਜਿਹੜਾ ਸਰਦਾਰ ਮਹਿੰਦਰ ਸਿੰਘ ਮੌੜ ਦਾ ਉਹਨਾਂ ਨੇ ਜ਼ਿਕਰ ਕੀਤਾ। ਤੇ ਤਕਰੀਬਨ ਹੀ ਵੇਖੀਏ ਤੇ ਕਾਲੇ ਸੰਘਿਆਂ ਵਾਲੇ ਹਰ ਬੰਨੇ ਮਿਲਦੇ ਨੇ। ਆਹ ਰੋਡ ਤੇ ਕਈ ਵਾਰੀ ਅਸੀਂ ਵੀ ਵੈਨ 'ਚ ਜਾਂਦੇ ਆਂ ਕੰਮ ਵੱਲੋਂ, ਤੇ ਜੇ ਲੋਰੀ ਤੇ ਵੇਖ ਲਓ ਤੇ ਉਧਰ ਵੀ ਕੋਈ ਨਾ ਕੋਈ ਕਾਲੇ ਸੰਘਿਆਂ ਦਾ ਆਉਣ ਡਿਆ ਹੁੰਦਾ।
ਜੇ ਟੈਕਸੀ ਤੇ ਵੇਖ ਲਓ ਤੇ ਉਹ ਵੀ ਕਾਲੇ ਸੰਘਿਆਂ ਦਾ ਆਉਣ ਡਿਆ ਆਂਦਾ, ਨਹੀਂ ਤੇ ਆ ਬੱਸਾਂ 'ਚ ਆਪਾਂ ਵੇਖ ਲਈਏ ਤੇ ਬੜੀ ਕਿਰਪਾ ਵਾ, ਡਡਲੀ ਰੋਡ ਤੇ ਸਾਨੂੰ ਮਿਲਦੇ ਰਹਿੰਦੇ ਨੇ। ਸੋ ਬਹੁਤ ਆਪੋ ਆਪਣੀ ਸਾਰੇ ਮਿਹਨਤ ਕਰ ਰਹੇ ਨੇ। ਉਹਦੇ ਨਾਲ ਨਾਲ ਜਿੱਥੇ ਇਹ ਕਬੱਡੀ, ਜਿੱਥੇ ਖੇਡਾਂ ਨੂੰ ਉਤਸ਼ਾਹਤ ਕਰਦੇ ਨੇ, ਸੋ ਉੱਥੇ ਨਾਲ ਧਾਰਮਿਕ ਤੌਰ ਤੇ ਆ ਜਿਹੜਾ ਉਪਰਾਲਾ ਕੀਤਾ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਸਾਰੇ ਨਗਰ ਦਾ, ਜਿੰਨੇ ਵੀ ਇਹ, ਮੈਂ ਨਾਂ ਨਹੀਂ ਕਿਸੇ ਦਾ ਲਊਂਗਾ ਕਿਉਂਕਿ ਸਾਰੇ ਨਗਰ ਨੇ ਰਲ ਕੇ ਇਹ ਪ੍ਰੋਗਰਾਮ ਉਲੀਕਿਆ। ਖੇਡਾਂ ਦੇ ਨਾਲ ਨਾਲ ਧਰਮ ਦੇ ਵਿੱਚ ਧਾਰਮਿਕ ਸਮਾਗਮ ਵੀ ਜਿਹੜਾ ਇਹਨਾਂ ਨੇ ਇਹ ਕਰਾਇਆ। ਸੋ ਇਹਨਾਂ ਦਾ ਬਹੁਤ ਬਹੁਤ ਜਿਹੜਾ ਉਹ ਧੰਨਵਾਦ ਹੈ ਸਾਧ ਸੰਗਤ ਜੀ।
ਜੀ ਨੂੰ ਸੁਣਾਵੇਗਾ ਜੀ।
ਅਬਚਲ ਨਗਰ ਨੰਦੇੜੋਂ ਗੁਰੂ ਦਸਵੇਂ ਕਰਨ ਲੱਗੇ ਜਦੋਂ ਸੱਚਖੰਡ ਨੂੰ ਪਿਆਨਾ ਏ। ਸੰਗਤਾਂ ਨੂੰ ਬੁਲਾ ਕੇ ਕਹਿੰਦੇ, ਸੁਣੋ ਖਾਲਸਾ ਜੀ, ਤੁਹਾਡੇ ਕੋਲੋਂ ਹੋਣਾ ਅਸੀਂ ਸਦਾ ਲਈ ਰਵਾਨਾ ਏ। ਨੀਂਹ ਜਿਸ ਧਰਮ ਦੀ ਰੱਖੀ ਸੀ ਗੁਰੂ ਨਾਨਕ ਜੀ ਨੇ, ਪੂਰਾ ਉਹਦਾ ਹੋਇਆ ਹਰ ਪੱਖ ਤੋਂ ਨਿਸ਼ਾਨਾ ਏ। ਇਸੇ ਲਈ ਅਸੀਂ ਗੱਦੀ ਦੇਣ ਲੱਗੇ ਗ੍ਰੰਥ ਜੀ ਨੂੰ, ਮੱਥਾ ਤੁਸੀਂ